ਜਿਹੜਾ ਜਿਸ ਤਰੀਕੇ ਨਾਲ ਉਹ ਗੱਲ ਕਰ ਰਿਹਾ ਨਾ ਅੰਮ੍ਰਿਤਪਾਲ, ਕੋਈ ਬਾਬਾ ਬਲਜਿੰਦਰ Singh ਆ, ਇਹ ਨਾਨਕਸਰੀਆਂ ਦਾ ਬਾਬਾ ਆ, ਠੀਕ ਆ, ਡੇਰੇ ਦਾ ਨਾਂ ਚਰਨ ਘਾਟ ਵਾਲਾ, ਠੀਕ ਆ। ਕੱਲ੍ਹ ਦੀ ਸ਼ਾਇਦ ਅੱਜ ਸਵੇਰ ਦੀ ਆ, ਇੰਡੀਆ ਦੇ ਰਾਤ ਦੀ ਹੋਊਗੀ, ਮੈਂ ਸਵੇਰੇ ਦੇਖੀ ਵੀਡੀਓ। ਉਹ ਕਹਾਣੀ ਬੜੀ ਲੰਬੀ ਦੱਸਦਾ ਆ। ਅਗਸਤ ਮਹੀਨੇ ਤੋਂ ਕੋਈ ਬੀਬੀ ਆ, ਉਹ ਅੰਮ੍ਰਿਤਪਾਲ ਮਹਿਰੋਂ ਦੇ ਘਰ ਗਈ, ਇਹਦੀ ਮਾਤਾ ਨਾਲ ਗੱਲ ਕੀਤੀ ਵੀ ਮੇਰਾ ਬਾਬੇ ਨੇ 2 ਸਾਲ ਰੇਪ ਕੀਤਾ, ਠੀਕ ਹੈ। ਕਹਾਣੀ ਤੁਸੀਂ ਸੁਣਿਓ ਅੰਮ੍ਰਿਤਪਾਲ ਦੀ ਜ਼ਬਾਨੀ, ਸੁਣਦਿਆਂ ਸੁਣਦਿਆਂ ਤੁਹਾਡੇ ਦਿਮਾਗ ਦੇ ਵਿੱਚ 150 ਸਵਾਲ ਆਉਣੇ ਆ ਵੀ ਕੋਈ ਔਰਤ ਇੱਦਾਂ ਕਿੱਦਾਂ ਬਰਦਾਸ਼ਤ ਕਰਦੀ ਰਹੀ, ਇੰਨੇ ਸਾਲ ਉਹਦੇ ਨਾਲ ਧੱਕਾ ਹੁੰਦਾ ਰਿਹਾ ਤੇ ਚੁੱਪ ਰਹੀ ਉਹ। ਚਲੋ ਖੈਰ, ਉਹਨੇ ਮਾਤਾ ਨੂੰ ਇਹਦੀ ਨੂੰ ਦੱਸਿਆ, ਇਹਦੀ ਮਾਤਾ ਨੇ ਅੰਮ੍ਰਿਤਪਾਲ ਨੂੰ ਕਿਹਾ, ਇਹ ਫਿਰ ਬਾਬੇ ਕੋਲ ਗਏ, ਠੀਕ ਆ। ਜਾਣੀ ਇੱਥੇ ਤੱਕ ਲੰਬੀ ਕਹਾਣੀ ਚੱਲਦੀ ਚੱਲਦੀ ਇੱਥੇ ਤੱਕ ਗੱਲ ਆ ਗਈ ਭਈ ਕਿਉਂਕਿ ਧੱਕਾ ਕੁੜੀ ਦੇ ਨਾਲ ਹੋਇਆ, ਕੁੜੀ ਦੱਸੂਗੀ ਕੀ ਚਾਹੀਦਾ ਆ। ਕੁੜੀ ਨੇ ਮੰਗ ਕੀਤੀ ਵੀ ਮੇਰੀ ਮਾਂ ਬਿਮਾਰ ਆ, ਮੈਨੂੰ 5 ਲੱਖ ਰੁਪਈਆ ਦਵਾ ਦਿਓ ਬਾਬੇ ਤੋਂ। 2 ਸਾਲ, 2 ਸਾਲ ਦਾ ਸਰੀਰਕ ਧੱਕਾ, ਔਰ ਉਸ ਵੇਲੇ ਤੱਕ ਮਹਿਰੋਂ ਦੇ ਕੋਲ 8-10 ਹੋਰ ਕੁੜੀਆਂ ਦੇ ਸਬੂਤ ਮਿਲ ਗਏ ਸੀ। ਔਰ ਜਦੋਂ ਰੋ ਰੋ ਕੇ ਦੱਸਦਾ ਕਹਾਣੀ ਉਹ, ਠੀਕ ਹੈ, ਅਖੀਰ ਦੇ ਵਿੱਚ ਨਿਚੋੜ ਵੀ ਕੱਢਦਾ। ਉਹ 3-4 ਮਿੰਟ ਦਾ ਕਲਿੱਪ ਆ ਜਿਹੜਾ, ਉਹ ਅਸੀਂ ਕਰਕੇ ਵੱਖਰਾ ਕੱਟ ਕੇ ਫੇਸਬੁੱਕ ਤੇ ਸ਼ੇਅਰ ਕਰ ਦਿਆਂਗੇ, ਜ਼ਰੂਰ ਸੁਣਿਓ ਤੁਸੀਂ। ਨਾਨਕਸਰੀਆਂ ਦਾ ਬਾਬਾ ਭੋਰੇ ਦੇ ਵਿੱਚ ਜਾ ਕੇ ਉਹਨੂੰ ਮਿਲੇ ਆ ਤੇ ਦਰਜਣਾ ਕੇਸ ਇਹਨਾਂ ਦੇ ਕੋਲ ਬਲਾਤਕਾਰ ਤੇ। ਜਦੋਂ ਲੋਕਾਂ ਦੇ ਸਿਰ ਲਾਹੁਣ ਤੁਰ ਪੈਂਦੇ, ਲੋਕਾਂ ਨੂੰ ਕਤਲ ਕਰਨ ਚੱਲ ਜਾਂਦੇ ਆ ਵੀ ਸਾਡੇ ਬ੍ਰਹਮ ਗਿਆਨੀ ਦੇ ਬਾਰੇ ਬੋਲਿਆ, 19-21 ਦੇ ਫਰਕ ਨਾਲ ਇਦਾਂ ਦੇ ਹੀ ਆ। ਮੈਂ ਉੱਦਣ ਵੀ ਵੀਰ ਨੂੰ ਪੁੱਛਦਾ ਸੀ ਵੀ ਜਦੋਂ ਤੁਸੀਂ ਇਹ ਦਾਅਵਾ ਕਰਦੇ ਆ ਵੀ ਜਿਹੜੀ ਉਹ ਪੰਕਤੀ ਵਰਤਦਾ ਸੀਗਾ, ਜਗ ਮਹਿ ਉਤਮ ਕਾਢੀਅਹਿ ਵਿਰਲੇ ਕੇਈ ਕੇਇ, ਜਦੋਂ ਤੁਸੀਂ ਇਹ ਕਰਦੇ ਆ ਵੀ ਜਿਹੜੇ ਬ੍ਰਹਮ ਗਿਆਨੀ ਆ, ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਨਾ ਵੀ ਵਿਰਲੇ ਵਿਰਲੇ ਹੁੰਦੇ ਆ, ਇਹ ਉਹ ਆ। ਸਾਡਾ ਸਵਾਲ ਬਾਰ-ਬਾਰ ਹੁੰਦਾ। ਮੈਂ ਤਾਂ ਗੁਰਬਚਨ Singh ਭਿੰਡਰਾਂ ਵਾਲੇ ਦੀ ਜਦੋਂ ਗੱਲ ਆਉਂਦੀ ਆ, ਕਰਤਾਰ Singh ਭਿੰਡਰਾਂ ਵਾਲੇ ਦੀ ਆਉਂਦੀ ਆ, ਸੰਤ ਜਰਨੈਲ Singh ਭਿੰਡਰਾਂ ਵਾਲੇ ਦੀ ਆਉਂਦੀ ਆ, ਭਾਈ ਰਣਧੀਰ Singh ਦੀ ਆਉਂਦੀ ਆ, ਨੰਦ Singh ਆ, ਬਾਬਾ ਨੰਦ Singh, ਹਰ ਇੱਕ ਦੇ ਉੱਤੇ ਸਾਡਾ ਸਵਾਲ ਆ ਵੀ ਇਹਨਾਂ ਨੂੰ ਬ੍ਰਹਮ ਗਿਆਨੀ ਹੋਣ ਦਾ ਸਰਟੀਫਿਕੇਟ ਕਿਹਨੇ ਦਿੱਤਾ? ਗੁਰੂ ਗ੍ਰੰਥ ਸਾਹਿਬ ਦੇ ਤਾਂ ਸਾਰਾ ਕੁਝ ਉਲਟ ਕੀਤਾ ਇਹਨਾਂ ਨੇ। ਕਿਸੇ ਟਕਸਾਲੀ ਵਿਦਵਾਨ ਦੀ, ਉਹ ਪ੍ਰਭ ਸ਼ਰਨਦੀਪ ਵੀ ਉਦਣ ਕਿੰਨਾ ਕੁਛ ਬੋਲਿਆ, ਭਾਈ ਮਨੀ Singh ਤੱਕ ਉਹ ਇਲਜ਼ਾਮ ਲਾ ਗਿਆ ਇਸ ਗੱਲ ਦਾ।
ਵੀ ਉਹਨੇ ਲਿਖਤਾਂ ਕਵੀਆਂ ਦੀਆਂ ਇਕੱਠੀਆਂ ਕਰਕੇ, ਹਿੰਦੂ ਗ੍ਰੰਥਾਂ ਦੇ ਅਲੱਥੇ ਆ ਜਿਹੜੇ ਇਕੱਠੇ ਕਰਕੇ ਉਹਨੂੰ Dasam Granth ਦਾ ਨਾਮ ਦੇ ਦਿੱਤਾ। ਪਰ ਉਹਦੇ ਮੂੰਹੋਂ ਗੁਰਬਚਨ Singh ਭਿੰਡਰਾਂ ਵਾਲੇ ਬਾਰੇ ਗੁਰੂ ਗ੍ਰੰਥ ਸਾਹਿਬ ਦੇ ਉਲਟ Dasam Granth ਨੂੰ ਪ੍ਰਮੋਟ ਕਰਨ ਵਾਲੀਆਂ ਜਿਹੜੀਆਂ ਸੂਰਜ ਪ੍ਰਕਾਸ਼ ਨੂੰ ਪ੍ਰਮੋਟ ਕਰਨ ਵਾਲੀਆਂ ਗੱਲਾਂ ਲਿਖੀਆਂ, ਉਹਦੇ ਬਾਰੇ ਸ਼ਬਦ ਨਹੀਂ ਬੋਲ ਹੋਇਆ। ਪਰ ਸਾਡਾ ਸਵਾਲ ਵਾਰ-ਵਾਰ ਇਹੀ ਹੁੰਦਾ ਕਿ ਇਹਨਾਂ ਨੂੰ ਸਰਟੀਫਾਈ ਕਿਹਨੇ ਕੀਤਾ, ਇਹ ਸਰਟੀਫਿਕੇਟ ਕਿੱਥੋਂ ਲੈ ਕੇ ਆਏ ਆ? ਸੰਗਤ ਨੇ ਕੀਤਾ, ਸੰਗਤ ਨੇ ਕੀਤਾ। ਮਤਲਬ ਤੁਸੀਂ ਜਿਹੜੀਆਂ ਭੇਡਾਂ ਇਕੱਠੀਆਂ ਕਰ ਲਈਆਂ, ਜਿਹੜੇ ਗਰੁੱਪ ਨੇ, ਭਾਈ ਰਣਧੀਰ Singh ਵਾਲਿਆਂ ਨੇ ਆਪਣਾ ਗਰੁੱਪ ਇਕੱਠਾ ਕਰ ਲਿਆ, ਇੱਦਾਂ ਆਪਣੀ ਦੁਕਾਨ ਚਲਾਉਣ ਲਈ ਕੁਝ ਬੰਦੇ ਇਕੱਠੇ ਕਰ ਲਏ, ਉਹਨਾਂ ਦਾ ਨਾਂ ਦੱਸੀ ਜਾਂਦੇ ਵੀ ਦੇਖੋ ਇਹਨੇ ਸਰਟੀਫਿਕੇਟ ਦਿੱਤਾ ਸਾਨੂੰ। ਟਕਸਾਲੀਆਂ ਨੇ ਆਪਣੇ ਕਰ ਲਏ, ਨਾਨਕਸਰੀਆਂ ਨੇ ਆਪਣੇ ਕਰ ਲਏ। ਸੰਗਤ ਕਿੱਥੋਂ ਸਰਟੀਫਿਕੇਟ ਉਹ ਕਿੱਥੋਂ ਲੈਂਦੇ ਸਰਟੀਫਿਕੇਟਸ ਜਿਹਨੂੰ ਸੰਗਤ ਕਹਿੰਦੇ ਆ? ਅੰਮ੍ਰਿਤ ਸੰਚਾਰ ਬਾਰੇ ਵੀ ਆਪਾਂ ਗੱਲ ਕਰਦੇ ਹੁੰਦੇ ਹਾਂ ਕਿ ਕੋਈ ਵੀ ਕਮੇਟੀ, ਕੋਈ ਵੀ ਗਰੁੱਪ ਇਕੱਠਾ ਹੋ ਕੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈ ਆਉਂਦਾ, ਗੁਰਦੁਆਰਾ ਖੁੱਲ੍ਹ ਜਾਂਦਾ। ਕੋਈ ਵੀ ਆਪਣੀ ਮਰਜ਼ੀ ਨਾਲ ਪੰਜ ਪਿਆਰੇ ਤਿਆਰ ਕਰ ਲੈਂਦਾ, ਕੋਈ ਵੀ ਅੰਮ੍ਰਿਤ ਸੰਚਾਰ ਕਰਾ ਦਿੰਦਾ। ਉਹ ਹਰੇਕ ਬੰਦਾ ਕਿਸੇ ਤੋਂ ਵੀ, ਜਾਣੀ ਵੱਖਰੀਆਂ 150 ਤਰ੍ਹਾਂ ਦੀ ਵੱਖਰੀ ਵੱਖਰੀ ਮਰਿਆਦਾ ਆ, ਕਿਸੇ ਤੋਂ ਵੀ ਅੰਮ੍ਰਿਤ ਛਕ ਕੇ ਹਰ ਇੱਕ ਬੰਦਾ ਪੰਥ ਹੋਣ ਦਾ ਦਾਅਵਾ ਕਰੀ ਜਾਂਦਾ, ਗੁਰੂ ਸਾਹਿਬ ਦੇ ਬਿਲਕੁਲ ਨੇੜੇ ਹੋਣ ਦਾ, ਸਭ ਤੋਂ ਮੋਹਰਲਾ ਮੈਂ ਆ, ਮੋਨੀਟਰ ਮੈਂ ਆ। ਜਾਣੀ ਅਸੀਂ ਜੇ ਗੁਰੂ ਸਾਹਿਬ ਦੀ ਵਡਿਆਈ ਦੇ ਬਾਰੇ ਸੋਚਣਾ ਇੱਦਾਂ ਵੀ ਅਸੀਂ ਉਹਨਾਂ ਦਾ ਨਾਮ ਵਰਤ ਰਹੇ ਹਾਂ, ਇੱਕ ਬ੍ਰਾਂਡ ਆ, ਉਹਨਾਂ ਦੇ ਮੋਢਿਆਂ ਤੇ ਚੜ੍ਹ ਕੇ ਅਸੀਂ ਇੱਦਾਂ ਅਸੀਂ ਦੁਨੀਆ ਨੂੰ ਦੱਸ ਰਹੇ ਹਾਂ ਵੀ ਉਹਨੂੰ ਫੋਲੋ ਕਰਦੇ ਹਾਂ, ਅਸੀਂ ਉਹਦੇ ਵਰਗੇ ਹਾਂ, ਅਸੀਂ ਸਾਡਾ ਜੀਵਨ ਉਹਨਾਂ ਵਰਗਾ ਆ। ਜਿਹੜੇ ਮੈਂ ਕੰਮ ਕਰ ਰਿਹਾ ਉਹਨਾਂ ਦੇ ਕਹਿਣ ਤੇ ਮੈਂ ਕਰ ਰਿਹਾ ਹਾਂ। ਬਸ ਭੜਕਾਹਟ ਆ ਅੰਦਰ, ਫਰਸਟ੍ਰੇਸ਼ਨ ਹੋਈ ਹੋ ਆ, ਕਾਹਲ ਪਈ ਹੋ ਆ ਅੱਗੇ ਨੂੰ ਵਧਣ ਦੀ, ਆਪਣੀ ਕਲਪਨਾ ਦੇ ਵਿੱਚ ਇੱਦਾਂ ਲੈ ਲੈ ਕੇ ਪਤਾ ਨਹੀਂ ਕੀ ਕੁਛ, ਕਿੰਨਾ ਗੰਦ ਮੰਦ ਲੈ ਕੇ ਬੈਠੇ ਆ, ਹੈ ਨਾ। ਉਹ ਕਿਸੇ ਨੂੰ ਕੱਖ ਨਹੀਂ ਪਤਾ ਹੁੰਦਾ, ਸਾਡੀ ਆਪਣੀ ਸੋਚ ਦੇ ਅੰਦਰ ਹੀ ਬੈਠਾ ਸਾਰਾ, ਜਿੰਨਾ ਸੋਚ ਦੇ ਅੰਦਰ ਬੈਠਾ ਆ, ਠੀਕ ਆ, ਆਪੇ ਹੀ ਓਵਰ ਥਿੰਕਿੰਗ ਕਰੀ ਜਾਂਦੇ ਆ, ਆਪੇ ਹੀ ਆਪਣੀ ਆਪਣੀ ਕਲਪਨਾ ਦੇ ਅੰਦਰੇ ਕਿਸੇ ਨੂੰ ਮਿੱਤਰ ਬਣਾਈ ਜਾਂਦੇ, ਕਿਸੇ ਨੂੰ ਦੁਸ਼ਮਣ ਬਣਾਈ ਜਾਂਦੇ ਆ, ਸ਼ੱਕ ਕਰਕੇ ਬੈਠੇ ਆ। ਔਰ ਕਿੱਦਾਂ ਗੰਦ ਪਿਆ, ਬਦਲੇ ਦੀ ਭਾਵਨਾ 'ਚ ਕਿੰਨਾ ਗਰਕ ਜਾਂਦਾ ਬੰਦਾ। ਉਹ ਇੰਗਲੈਂਡ ਵਾਲੇ ਕੀ ਗਿੱਟਲ ਕਹਿੰਦੇ ਹੁੰਦੇ ਆ, ਝੱਲੀ ਨੂੰ ਦੇਖਿਆ, ਇੱਕੋ ਹੀ ਚੀਜ਼ ਉਹਨੂੰ ਦਿਸੀ ਜਾਂਦੀ ਵੀ ਹਾਏ ਚਮਾਰ, ਹਾਏ ਚਮਾਰ, ਹਾਏ ਚਮਾਰ। ਫਿਰ ਰਾਹਤ ਮਿਲਦੀ ਉਹਨਾਂ ਨੂੰ ਇੱਦਾਂ।
ਮੈਂ ਤਾਂ ਕਈ ਵਾਰ ਇਹਦਾ ਸਿਰ ਸਕ੍ਰੈਚ ਕਰਦਾ ਹੁੰਨਾ ਵੀ ਜਿਹੜੇ ਜਦੋਂ ਪਹਿਲਾਂ ਬੁਢਲਾਡੇ ਵਾਲੇ ਦੀ ਗੱਲ ਹੋਈ ਸੀ, ਦੂਜਾ ਇੱਕ ਪਹਿਲਾਂ ਗਰੁੱਪ ਗਿਆ ਸੀ, ਠੀਕ ਹੈ, ਆਹ ਹਰਪ੍ਰੀਤ ਥੰਮਣ, ਇਹ ਸਾਰਿਆਂ ਨਾਲ ਫੋਨਾਂ ਤੇ ਗੱਲ ਹੁੰਦੀ ਰਹੀ ਆ। ਮੈਂ ਸੋਚਦਾ ਹੁੰਦਾ ਵੀ ਉਹੀ ਬੰਦੇ ਜਿਹੜੇ ਫੋਨ ਤੇ ਗੱਲ ਕਰਦੇ ਸੀ ਇੱਦਾਂ ਭਾਜੀ, ਆ ਜਿਹੜੇ ਇੱਥੇ ਵੀ ਜਦੋਂ ਤੁਸੀਂ ਕਦੇ ਦੇਖਿਆ ਕੋਈ ਬੰਦਾ ਇੱਥੇ ਆ ਕੇ ਫੋਨ ਤੇ ਇੱਦਾਂ ਕਹਿੰਦਾ ਵੀ ਮੇਰੀ ਜ਼ਿੰਦਗੀ ਬਦਲ ਗਈ, ਮੈਨੂੰ ਆਹ ਹੋ ਗਿਆ, ਮੈਨੂੰ ਕਦੇ ਐਕਸਾਈਟਡ ਹੁੰਦੇ ਨੂੰ ਦੇਖਿਆ? ਤੁਹਾਨੂੰ ਲੱਗਦਾ ਹੁੰਦਾ ਵੀ ਮੈਂ ਇੱਦਾਂ ਬੈਠਾ ਇੱਦਾਂ ਸੋਚਦਾ ਹੋਵਾਂ ਵੀ ਇੱਦਾਂ ਜ਼ਿੰਦਗੀਆਂ ਬਦਲੀ ਦੀਆਂ ਸੀ, ਤਾਂ ਇੱਦਾਂ ਦੀ ਫੀਲਿੰਗ ਦੇਖੀ ਕਦੇ? ਜਿਹੜੇ ਬੰਦੇ ਇੱਥੇ ਸਾਨੂੰ ਮਿਲਦੇ ਨੇੜੇ ਵਾਲੇ ਬੰਦੇ, ਉਹਨਾਂ ਨੂੰ ਪੁੱਛ ਕੇ ਦੇਖ ਲਿਓ ਵੀ ਕਦੇ ਕਿਸੇ ਬੰਦੇ ਦੀ ਗੱਲ ਨੂੰ ਸੀਰੀਅਸ ਅਸੀਂ ਇੱਦਾਂ ਅੰਦਰ ਆਪਣੇ ਅੰਦਰ ਸਕਿਨ ਦੇ ਅੰਦਰ ਬਣਨ ਦਿੱਤਾ ਹੋਵੇ, ਤਾਂ ਮੇਰੇ ਕਹਿਣ ਕਰਕੇ ਆ ਹੋ ਗਿਆ। ਹਾਲਾਂਕਿ ਜੇ ਗਿਣਤੀ ਦੱਸੀਏ ਨਾ ਵੀ ਕਿੰਨੇ ਕਿੰਨੇ 100 ਘਰ ਬਸੇ ਆ ਟੁੱਟਦੇ ਟੁੱਟਦੇ ਜਾਣੀ, ਔਰ ਦਰਜਨਾਂ 'ਚ ਉਹ ਵੀ ਹੋਣਗੇ ਜਿਹੜੇ ਟੁੱਟੇ ਹੋਣਗੇ, ਮਤਲਬ ਟੁੱਟੇ ਇਨ ਦਾ ਸੈਂਸ ਵੀ ਇਕੱਲੇ ਇਕੱਲੇ ਹੋ ਗਏ, ਪਰ ਉਹਨਾਂ ਦੇ ਹੋਣ ਤੋਂ ਬਾਅਦ ਜਿਹੜੀ ਸ਼ਾਂਤੀ ਆ ਉੱਥੇ, ਜਿਹੜਾ ਸਕੂਨ ਆ। ਪਰ ਫਿਰ ਵੀ ਕਦੇ ਮੈਂ ਉਹਨਾਂ ਗੱਲਾਂ ਨੂੰ ਸੀਰੀਅਸ ਨਹੀਂ ਲੈਂਦਾ ਹੁੰਦਾ, ਮੈਨੂੰ ਪਤਾ ਆ। ਜਾਣੀ ਜਦੋਂ ਇੱਦਾਂ ਦੀ ਗੱਲ ਹੁੰਦੀ ਆ ਮੈਨੂੰ 89 88 89 ਚੇਤੇ ਆ ਜਾਂਦਾ ਵੀ ਉਦੋਂ ਤੋਂ ਲੈ ਕੇ ਕਿੰਨੇ ਬੰਦੇ ਇੱਥੇ New Zealand ਦੇ ਵਿੱਚ ਮੁੜ ਕੇ, ਚਲੋ ਬਾਹਰ ਸੋਸ਼ਲ ਮੀਡੀਆ ਚੱਲ ਪਿਆ, ਔਰਕੁੱਟ ਸੀਗਾ, ਫੇਸਬੁੱਕ, ਕਿੰਨੇ ਬੰਦੇ ਇੱਦਾਂ ਆਏ ਪ੍ਰਚਾਰਕ, ਉਹਨਾਂ ਦੀਆਂ ਸਟੇਟਮੈਂਟਾਂ ਜਦੋਂ ਇੱਦਾਂ ਸੁਣੀ ਦੀਆਂ ਵੀ ਕੰਪਲੀਮੈਂਟ ਜਿਹੜੇ ਮੁੜ ਕੇ ਜਦੋਂ ਗਰਕੇ ਇੱਦਾਂ। ਪਰ ਰਣਜੋਤ Singh ਇੱਦਾਂ ਕਹਿੰਦਾ, 99 ਚ ਆਇਆ ਪਹਿਲੀ ਵਾਰੀ, ਇੱਦਾਂ ਕਹਿੰਦਾ ਹੁੰਦਾ ਸੀ ਵੀ ਤੁਸੀਂ ਸਾਨੂੰ ਕਹਿੰਦਾ ਸੀ ਵੀ ਤੁਸੀਂ ਇੰਡੀਆ 'ਚ ਇੱਦਾਂ ਹੁੰਦੇ ਨਾ ਤੇ ਜਿੱਦਾਂ ਜਥੇਦਾਰ ਲੀਡਰ ਤੁਸੀਂ ਇੱਦਾਂ, ਤੇ ਕੌਮ 'ਚ ਬੰਦਾ ਹੈ ਨਹੀਂ ਕੋਈ ਇੱਦਾਂ ਦਾ। ਹੁਣ ਉਹ ਗੱਲਾਂ ਉਹਨਾਂ ਦੀਆਂ ਸੁਣ ਕੇ ਇੱਦਾਂ ਥੋੜ੍ਹੀ ਵੀ ਅਸੀਂ ਫਤੂਰ ਚਾੜ੍ਹ ਲਿਆ, ਮੰਨ ਕੇ ਬੈਠੇ ਸੀ ਅਸੀਂ ਵੀ ਇਹਦਾ ਸਵਾਰਥ ਪੂਰਾ ਹੋ ਰਿਹਾ ਆ, ਇਹ ਆਹ ਕਹਿ ਰਿਹਾ। ਜਿੱਦਣ ਭਲਕ ਨੂੰ ਟੋਕਿਆ ਗਿਆ ਤੇ ਔਰ ਜਦੋਂ ਬੰਦਾ ਕਹਿ ਰਿਹਾ ਹੁੰਦਾ ਨਾ, ਜਦੋਂ ਕੰਪਲੀਮੈਂਟ ਦੇ ਰਿਹਾ ਹੁੰਦਾ ਇੱਦਾਂ, ਠੀਕ ਹੈ, ਉਦੋਂ ਜੇ ਤੁਸੀਂ ਇੱਕਦਮ ਉਹਦੀਆਂ ਗੱਲਾਂ ਸੁਣੀ ਜਾਓ, ਨਾਲ ਇਹ ਸੋਚੋ ਵੀ ਜੇ ਮੈਂ ਅਗਲੇ 2 ਮਿੰਟਾਂ 'ਚ ਟੋਕ ਦਿੱਤਾ ਇਹਨੂੰ ਨਾ, ਅੰਦਰੋਂ ਨਿਕਲਣਾ ਕੀ ਕੁਛ ਹੈ।
ਔਰ ਕਿੱਦਾਂ ਬੰਦਾ ਰਿਕਾਰਡਿੰਗਾਂ ਕਰਕੇ ਜਦੋਂ ਜਦੋਂ ਮਿਹਣੇ ਦੇਣ ਲੱਗਦਾ, ਫਿਰ ਉਹ ਕਹਿੰਦੇ ਨੇ ਜਦੋਂ ਤੀਵੀਂ ਆਦਮੀ ਦਾ ਡਿਵੋਰਸ ਹੁੰਦਾ, ਫਿਰ ਗੱਲਾਂ ਸੁਣ ਕੇ ਉਸ ਵੇਲੇ ਉਹਨਾਂ ਦੇ ਜਾਣੀ ਹਸਬੈਂਡ ਵਾਈਫ ਦੇ ਝਗੜੇ 'ਚ ਕਦੇ ਵਿਚੋਲੇ ਬਣ ਕੇ ਬੈਠ ਕੇ ਦੇਖਿਓ, ਤੁਸੀਂ ਹੈਰਾਨ ਹੋਵੋਗੇ ਵੀ ਇੰਨੇ ਡਿਟੇਲ ਚੇਤੇ ਰੱਖ ਕੇ ਬੈਠੇ ਆ। ਇਹੀ 19-21 ਦੇ ਫਰਕ ਨਾਲ ਆ ਜਿਹੜੇ ਪੰਥ ਪੰਥ ਦਾ ਦਾਅਵਾ ਕਰਦੇ ਨਾ, ਗੁਰੂ ਦੇ ਨਾਂ ਤੇ ਤੁਰਿਓ ਆ, ਹਨਾ, ਬੰਟੀ ਬਾਬੇ ਵਰਗੇ ਆ ਜਿਹੜੇ ਕਹਿੰਦੇ ਸੋਧਾ ਲਾ ਦੇਣਾ ਗੁਰੂ ਸਾਹਿਬ ਦੀ ਰੱਖਿਆ ਦੇ ਲਈ। ਅਸਲ 'ਚ ਇਹ ਫਰਸਟ੍ਰੇਸ਼ਨ ਅੰਦਰ ਭੜਕਾਹਟ ਲੈ ਕੇ ਬੈਠੇ, ਹਾਰੇ ਹੋਏ ਆ ਕਿਤੇ ਨਾ ਕਿਤੇ, ਕੁਛ ਏਜੰਡੇ ਆ ਜਿਹੜੇ ਪੂਰੇ ਨਹੀਂ ਹੋ ਰਹੇ, ਜਾਣਾ ਚਾਹੁੰਦੇ ਕਿਸੇ ਦੇ ਮੋਢਿਆਂ ਤੇ ਚੜ੍ਹ ਚੜ੍ਹ ਕੇ ਅੱਗੇ ਨਿਕਲਣਾ ਚਾਹੁੰਦੇ ਆ, ਅੱਗੇ ਜਾਣ ਵਾਲੇ ਨਾਲ ਜੈਲਸ ਹੋ ਰਹੇ, ਉਹਨਾਂ ਦੀਆਂ ਲੱਤਾਂ ਖਿੱਚਣੀਆਂ ਚਾਹੁੰਦੇ ਜਿਹੜੀਆਂ ਹੋ ਨਹੀਂ ਰਹੀਆਂ। ਵੱਡੀਆਂ ਵੱਡੀਆਂ ਆਸ਼ਾਵਾਂ ਲੈ ਕੇ ਬੈਠੇ ਜਿਹਦੀ ਔਕਾਤ ਨਹੀਂ ਹੈ, ਫਿਰ ਪਿੱਟਦੇ ਆ, ਕਹਿੰਦੇ ਵੀ ਸਾਡੀ ਜਾਤ ਸਾਡੀ ਔਕਾਤ ਕਹਿ ਦਿੱਤੀ। ਜਦੋਂ ਤੁਸੀਂ ਦਿਖਾਲਣੀ ਜਾਤ, ਜਦੋਂ ਪਛਾਣ ਕਰਾਉਣੀ ਤੁਸੀਂ, ਜਦੋਂ ਵਾਰ-ਵਾਰ ਤੁਸੀਂ ਦੱਸਣਾ ਅਸੀਂ ਉਹ ਹੁੰਨੇ ਆ। ਸੈਂਕੜੇ ਵਾਰ ਇੱਥੇ ਗੱਲ ਕੀਤੀ ਆ ਕਿ ਕੋਈ ਦੁਨੀਆ ਤੇ ਕੋਈ ਨਹੀਂ ਜੰਮਿਆ ਜਿਹੜਾ ਤੁਹਾਨੂੰ ਚੈਲੰਜ ਕਰ ਜਾਏ ਵੀ ਤੂੰ ਨਿਕੰਮਾ ਆ, ਤੂੰ ਨਕਾਰਾ ਆ, ਤੇਰੀ ਆ ਜਾਤ ਆ, ਪਰੇ ਹੋ ਜਾ। ਮੇਰੀ ਸੁਰਤ ਦੇ ਵਿੱਚ ਬੈਠੀ ਹੈ, ਉੱਥੋਂ ਨਹੀਂ ਨਿਕਲ ਰਹੀ। ਮੈਂ ਹਰ ਵੇਲੇ ਲੋੜ ਪੈਣ ਤੇ ਕਿਸੇ ਵੀ ਗਧੇ ਨੂੰ ਬਾਪ ਬਣਾ ਲੈਣਾ ਜਾ ਕੇ। ਮੈਂ ਆਪਣੀ ਜਾਤ ਨਹੀਂ, ਮੈਂ ਕਮਜਾਤਾਂ ਵਾਲੇ ਕੰਮ ਕਰ ਰਿਹਾ ਹਾਂ। ਜਿੱਥੋਂ ਮਤਲਬ ਨਿਕਲਣ ਦੀ ਆਸ ਖਤਮ ਹੋ ਜਾਂਦੀ ਆ, ਉੱਥੇ ਬਾਪ ਨੂੰ ਵੀ ਗਧਾ ਬਣਾ ਲੈਣਾ ਇੱਕਦਮ। ਮੇਰੇ ਕੰਮ ਦੱਸਦੇ ਆ ਮੇਰੀ ਜਾਤ ਕੀ ਆ, ਮੇਰੀ ਨਸਲ ਕੀ ਆ, ਮੈਂ ਕਿੰਨਾ ਕਮੀਣਾ ਆ, ਕਿੰਨਾ ਮਤਲਬੀ ਆ, ਕਿੰਨਾ ਸਵਾਰਥੀ ਆ, ਕਿੰਨਾ ਖੁਦਗਰਜ਼ ਆ, ਕਿੰਨਾ ਅਕ੍ਰਿਤ ਘਾਣ ਆ, ਕਿੰਨਾ ਬੇਈਮਾਨ ਆ, ਕਿੰਨਾ ਹੋਸ਼ਾ ਆ, ਕਿੱਦਾਂ ਹਮੇਸ਼ਾ ਦੂਜਿਆਂ ਨੂੰ ਵਰਤ ਕੇ ਅੱਗੇ ਨਿਕਲਣਾ ਚਾਹੁੰਦਾ। ਤੁਹਾਡਾ ਸਾਂਸੀ ਹੋਣਾ, ਤੁਹਾਡਾ ਚੂੜਾ ਹੋਣਾ, ਤੁਹਾਡਾ ਚਮਾਰ ਹੋਣਾ, ਤੁਹਾਡਾ ਨਿਕੰਮਾ ਜਾਂ ਕੋਈ ਵੱਡੀ ਜਾਂ ਕੁਛ ਜੋ ਵੀ ਹੈਗੇ ਤੁਸੀਂ, ਤੁਹਾਡੇ ਕੰਮਾਂ ਕਰਕੇ, ਤੁਹਾਡੀਆਂ ਕਰਤੂਤਾਂ ਦੱਸਦੀਆਂ ਤੁਸੀਂ ਕੀ ਆ। ਔਰ ਜਦੋਂ ਜਦੋਂ ਟੋਕੋ ਨਾ, ਇੱਕ ਵਾਰੀ ਇੱਥੇ ਗੁਰਦਾਸ ਮਾਨ ਦੀ ਗੱਲ ਹੋਈ, ਉਦੋਂ ਉਹ ਸਾਈਂ ਦੇ ਕਿਤੇ ਗਿਆ, 2 ਸਾਲ ਦੀ ਗੱਲ ਆ, ਉਹ ਇੱਕ ਗੁਰਦਾਸ ਮਾਨ ਦਾ ਸਪੋਰਟਰ ਫੇਸਬੁੱਕ ਦੇ ਉੱਤੇ, ਬਈ ਤੌਬਾ, ਉਹ ਬੰਦੇ ਦੀ ਭਾਸ਼ਾ ਕਿਤੇ, ਉਹਦੀਆਂ ਗੱਲਾਂ, ਮੈਂ ਕਹਾਂ ਅਸੀਂ ਟਕਸਾਲੀਆਂ ਨੂੰ ਐਵੇਂ ਪਿੱਟਦੇ ਆ।
ਅਸੀਂ ਐਵੇਂ ਬਾਹਮਣ ਨੂੰ ਅਤਿਆਚਾਰੀ ਦੱਸੀ ਜਾਂਦੇ ਹਾਂ, ਮੁਗਲਾਂ ਨੂੰ ਕਹਿੰਦੇ ਹਾਂ। ਤੁਸੀਂ ਤਾਂ ਸਾਰੇ ਹੀ ਇੱਕੋ ਹੀ ਨਸਲ ਆ। ਤੁਸੀਂ ਤਾਂ ਮਾੜਾ ਜਿਹਾ ਟੋਕ ਰੋਕ ਦਿਓ ਮਾੜਾ ਜਿਹਾ ਇੱਦਾਂ, ਨਾ ਨਾ ਨਾ, ਇੱਦਾਂ ਨਾ ਕਰੀ, ਆ ਨਾ ਕਰੀ। ਸਾਰੇ ਔਰੰਗਜ਼ੇਬ ਆ। ਹੁਣ ਵੱਡੀ ਗੱਲ ਜਿਹੜੀ ਆ, ਜਦੋਂ ਅਸੀਂ ਆਪਣੀ ਸੁਰਤ ਦੇ ਵਿੱਚ ਉਹ ਪਾਲ ਕੇ ਬੈਠੇ ਆ ਨਾ ਵੈਰ, ਠੀਕ ਹੈ, ਔਰ ਅਸੀਂ ਇੱਦਾਂ ਮੰਨ ਕੇ ਬੈਠੇ ਵੀ ਨਹੀਂ, ਘਸਾ ਦੇਣਾ, ਖਤਮ ਕਰ ਦੇਣਾ, ਫਿਰ ਸਾਡੇ ਕੋਲੋਂ ਸਾਡੀ ਕ੍ਰੀਏਟੀਵਿਟੀ ਮਰ ਜਾਂਦੀ। ਜਿਹੜਾ ਵੀ ਕੰਮ ਕਰਦੇ ਆ, ਠੀਕ ਹੈ, ਕੋਈ ਗੁਰੂ ਸਾਹਿਬ ਦੇ ਨਾਂ ਤੇ, ਬ੍ਰਹਮ ਗਿਆਨੀਆਂ ਦੇ ਨਾਂ ਤੇ ਵੀ ਮੁਬਾਰਕ ਹੋਵੇ ਯਾਰ ਤੁਹਾਨੂੰ, ਤਾਂ ਕੀ ਹੋ ਗਿਆ, ਠੀਕ ਹੈ। ਦੁਨੀਆ ਨੇ ਤਾਂ ਆਪਣੇ ਨਾਂ ਟੈਸਲਾ ਵਰਗੇ ਕਿੱਦਾਂ ਦੀ ਇੰਡਸਟਰੀ ਖੜ੍ਹੀ ਕਰ ਦਿੱਤੀ ਅਗਲਿਆਂ ਨੇ, ਠੀਕ ਹੈ। ਅਗਲੇ ਦਾਅਵੇ ਕਰਦੇ ਵੀ 20% ਗੱਡੀਆਂ ਟੈਸਲਾ ਹੋਣਗੀਆਂ ਧਰਤੀ ਦੇ ਉੱਤੇ। ਹੁਣ ਰੌਲਾ ਪੈਣ ਲਿਆ ਵੀ ਇੰਨੇ 100 ਬਿਲੀਅਨ ਹੋ ਗਿਆ ਜੀ ਉਹਦੇ ਕੋਲ, ਪਹਿਲਾ ਟ੍ਰਿਲੀਅਨੇਅਰ ਬਣ ਗਿਆ ਧਰਤੀ ਦੇ ਉੱਤੇ। ਉਹ ਇੱਦਾਂ ਥੋੜ੍ਹੀ ਕਿਸੇ ਰੱਬ ਨੂੰ, ਕਿਸੇ ਬ੍ਰਹਮ ਗਿਆਨੀ ਨੂੰ ਜਾਂ ਇੱਦਾਂ ਕਹਿ ਰਿਹਾ ਵੀ ਮੈਂ ਉਹਨੂੰ ਫੋਲੋ ਕਰ ਰਿਹਾ, ਨਹੀਂ, ਆਪਣੀ ਸੋਚ ਹੈ ਉਹਦੀ। ਜੇ ਆਪਣੀ ਸੋਚ 'ਤੇ ਚੱਲ ਕੇ ਆਪਣੀ ਕਾਢ, ਆਪਣੀ ਕ੍ਰੀਏਟੀਵਿਟੀ ਦੇ ਨਾਲ ਕੋਈ ਬੰਦਾ ਧਰਤੀ 'ਤੇ ਰਾਜ ਕਰ ਸਕਦਾ ਤੇ ਠੀਕ ਹੈ, ਬ੍ਰਹਮ ਗਿਆਨੀ ਜਿਹਨਾਂ ਨੂੰ ਮਹਾਨ ਉਹਨੂੰ ਫੋਲੋ ਕਰੇ ਵੀ ਕਰ ਸਕਦੇ ਸੀ, ਮੁਬਾਰਕ ਹੋਵੇ। ਪਰ ਇੱਕ ਪੈਮਾਨਾ ਲਾ ਕੇ ਰੱਖਿਆ ਕਰੋ, ਜਿਹੜੀਆਂ ਕਰਤੂਤਾਂ ਕਰਦੇ ਆ ਤੁਸੀਂ, ਜਿਹੜੇ ਕੰਮ ਕਰ ਰਹੇ ਆ ਤੁਸੀਂ, ਉਹਨਾਂ ਕੰਮਾਂ ਦੇ ਰਾਹੀਂ ਜਿਹਦੇ ਨਾਲ ਆਪਣੇ ਆਪ ਨੂੰ ਜੋੜ ਕੇ ਰੱਖਿਆ ਉਹਦਾ ਮਾਣ ਵੱਧ ਰਿਹਾ ਹੈ ਜਾਂ ਘਟ ਰਿਹਾ ਹੈ। ਜਿੰਨਾ ਤੁਹਾਡੇ ਜੁੜਨ ਤੋਂ ਪਹਿਲਾਂ ਉਹਦਾ ਨਾਂ ਸੀ, ਮਾਣ ਸੀ ਉਹਦਾ, ਤੁਹਾਡੇ ਇਹਨਾਂ ਕੰਮਾਂ ਦੇ ਨਾਲ ਉਹ ਉੱਚਾ ਹੋਊਗਾ ਜਾਂ ਨੀਵਾਂ ਹੋਊਗਾ। ਜਿਹੜਾ ਬੰਦਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਗੱਲ ਕਰਦਾ ਪਈ, ਉਹ ਇਹ ਸੋਚੇ ਵੀ ਮੇਰੀਆਂ ਕਰਤੂਤਾਂ ਨਾਲ ਗੁਰੂ ਗ੍ਰੰਥ ਸਾਹਿਬ ਦਾ ਮਾਣ ਵੱਧ ਰਿਹਾ ਕਿ ਘਟ ਰਿਹਾ। ਪੈਮਾਨਾ ਸਾਡੇ ਆਪਣੇ ਕੋਲ ਆ, ਠੀਕ ਹੈ। ਸੌਰੀ ਜੀ, ਸਾਡੇ ਕੋਲ ਕਈ ਕਾਲਾਂ ਮਿਸ ਹੋ ਗਈਆਂ। ਤੇ ਅੱਛਾ ਜੀ, ਇੱਕ ਖਬਰ ਆਈ ਆ ਇੱਕ ਹੋਰ ਬਲਾਤਕਾਰੀ ਬਾਬੇ ਦੀ। ਮੈਂ ਕਹਿੰਦਾ ਉਹ ਜਦੋਂ ਅਸੀਂ ਮੰਨਦੇ ਹਾਂ ਵੀ ਸਾਡੇ ਸਾਹਮਣੇ ਇਹ ਕੁਛ ਹੁੰਦਾ, ਬੰਦਾ ਹੀ ਆ ਯਾਰ। ਜਦੋਂ ਫੜ ਹੋ ਜਾਂਦਾ, ਜਦੋਂ ਕੋਈ ਔਰਤ ਤੁਹਾਡੇ ਕੋਲ ਆ ਜਾਂਦੀ ਆ, ਤੁਸੀਂ ਮੰਨ ਲੈਂਦੇ, ਫਿਰ ਤੁਸੀਂ ਕਹਿੰਦੇ ਬਲਾਤਕਾਰੀ ਆ, ਬਲਾਤਕਾਰੀ, ਫਿਰ ਸਾਰੀ ਦੁਨੀਆ ਨੂੰ ਕਹਿੰਦੇ ਇਹਦੇ ਵਿਰੁੱਧ ਹੋਵੇ। ਉੱਦਾਂ ਦਾ ਹੀ ਜਦੋਂ ਅਸੀਂ ਗੁਰਬਾਣੀ ਨੂੰ ਪੜ੍ਹਦੇ ਹਾਂ, ਉਹ ਕਹਿੰਦੇ ਇੱਕ ਹੈ ਪਾਥਰ ਕੀਜੈ ਭਾਉ, ਇੱਕ ਹੈ ਪਾਥਰ ਧਰੀਐ ਪਾਉ। ਇੱਕ ਪੱਥਰ ਨੂੰ ਠਾਕੁਰ ਬਣਾ ਕੇ, ਰੱਬ ਬਣਾ ਕੇ ਮੰਦਰ ਵਿੱਚ ਰੱਖ ਦਿੱਤਾ, ਇੱਕ ਪੈਰਾਂ 'ਚ ਰੁਲਦਾ ਫਿਰਦਾ। ਜੇ ਉਹ ਦੇਵ ਤਾਂ ਉਹ ਵੀ ਦੇਵਾ।
ਹੁਣ ਜੇ ਗੁਰੂ ਸਾਹਿਬ ਇਹ ਦਾਅਵਾ ਕਰਦੇ ਆ ਵੀ ਅਜਹੋਂ ਸੋ ਨਾਉ ਸਮੁੰਦ ਮੈਂ ਕਿਆ ਜਾਣਾ ਕਿਆ ਹੋਏ, ਚੌਥੇ ਪਾਤਸ਼ਾਹ ਦੀ ਚੋਣ ਦੇ ਉੱਤੇ ਵੀ ਸ਼ੱਕ ਹੋ ਸਕਦੀ ਕਦੇ ਸਾਨੂੰ, ਇਹ ਗਲਤੀ ਕਰ ਸਕਦੇ ਆ, ਇਹਨਾਂ ਤਾਂ ਭਰੋਸਾ ਚਾਹੀਦਾ ਨਾ। ਉੱਥੇ ਵੀ ਹੋ ਗਿਆ, ਪ੍ਰਿਥੀ ਚੰਦ ਨੂੰ ਜ਼ਿੰਮੇਵਾਰੀ ਦਿੱਤੀ ਆ, ਇੱਕ ਸਟੇਜ ਤੇ ਜਾ ਕੇ ਗਰਕ ਗਿਆ। ਇਹਦਾ ਮਤਲਬ ਕਿਸੇ ਦਾ ਕੋਈ ਭਰੋਸਾ ਨਹੀਂ। ਫਿਰ ਜੀਂਦੇ ਬੰਦੇ ਨੂੰ ਬ੍ਰਹਮ ਗਿਆਨੀ ਦਾ ਦਰਜਾ ਕਿਉਂ ਦਿੰਨੇ ਅਸੀਂ? ਕਿਉਂ ਭਰੋਸਾ ਕਰਕੇ ਕੁੜੀਆਂ ਨੂੰ ਭੇਜਦੇ ਆ? ਕਿਉਂ ਔਰਤਾਂ ਜਾਂਦੀਆਂ ਉਹਨਾਂ ਦੇ ਭੋਰੇ ਦੇ ਵਿੱਚ? ਸਵਾਰਥ ਹੈ ਨਾ, ਲਾਲਚ ਹੈ ਨਾ, ਹੋਊਗਾ ਨਾ ਫਿਰ ਰਿਸ਼ਤਾ ਕਰਾ ਦੂਗਾ। ਕਿੰਨੇ ਬਾਬਿਆਂ ਦੇ ਰਿਸ਼ਤੇ ਆਪਣੇ ਆਪਣੇ ਘਰਾਂ 'ਚ ਆਪਣੇ ਆਲੇ ਦੁਆਲੇ ਦੇਖਿਓ ਵੀ ਕਿੰਨਿਆਂ ਦੇ ਰਿਸ਼ਤੇ ਜਿਹਨਾਂ ਨੂੰ ਬ੍ਰਹਮ ਗਿਆਨੀ ਕਹਿੰਦੇ ਆ ਉਹਨਾਂ ਨੇ ਕਰਵਾਏ ਆ, ਬਾਹਰਲੇ ਮੁਲਕਾਂ 'ਚ ਖਾਸ ਕਰਕੇ। ਇਹਦਾ ਮਤਲਬ ਜੇ ਅਸੀਂ ਉੱਥੇ ਜਾਂਦੇ ਸੀ ਇਸ ਆਸ ਨਾਲ ਜਾਂਦੇ ਸੀ ਵੀ ਕੁਛ ਹੋ ਜਾਊਗਾ, ਰਿਸ਼ਤਾ ਕਰਾ ਦਊਗਾ, ਕੁਛ ਕਰ ਦਊਗਾ। ਹੁਣ ਜਿਹਨਾਂ ਨੂੰ ਜ਼ਿਆਦਾ ਕਾਹਲ ਆ ਉਹ ਜ਼ਿਆਦਾ ਪੇਸ਼ ਕਰਦੇ ਹੋਣਗੇ। ਪਾਕਿਸਤਾਨੀ ਡਰਾਮਾ ਚੱਲਦਾ ਜਾਨਸਾਰ, ਉਹਦੇ ਵਿੱਚ ਇੱਕ ਕਰਦਾ ਰਿਹਾ, ਜੌਬ ਤੇ ਲੱਗਾ, ਉਹ ਮਾਲਕ ਦੇ ਮੋਹਰੇ ਇੱਦਾਂ ਭੱਜ ਕਹਿੰਦਾ ਇੱਕ ਵਾਰੀ ਨਿਗਾਹ ਚੜ੍ਹ ਜਾਵਾਂ ਮੈਂ। ਸਾਡੇ ਜਿਹੜੇ ਯੋਧੇ ਜਿਨ੍ਹਾਂ ਨੂੰ ਕਹਿੰਦੇ ਨਾ, ਸਾਨੂੰ ਸੂਰਵੀਰ ਕਹਿੰਦੇ ਆ ਸਾਡੇ, ਉਹ ਉਹੀ ਆ ਜਿਹੜੇ ਨਿਗਾਹ 'ਚ ਚੜ੍ਹਨਾ ਚਾਹੁੰਦੇ, ਇੱਕ ਵਾਰੀ ਮੋਹਰੇ ਪਤਾ ਲੱਗ ਜਾਏ, ਇੱਕ ਵਾਰੀ ਅਗਲਾ ਬਾਜ ਮਾਰ ਲੈ, ਤੂੰ ਆ, ਤੂੰ ਖਾਸ ਆ।